ਉਹ ਨਹੀਂ ਨਹੀਂ, ਤੇਰੀ ਬੇਇੱਜ਼ਤੀ ਮੈਂ ਐਵੇਂ ਹੋਣ ਦਊਂਗੀ? ਇੱਕ ਵਾਰੀ ਹੋ ਗਿਆ ਵਾ ਹੁਣ। ਆਹੋ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ ਕਹਿੰਦੀ ਤੇਰਾ ਭਲਾ ਹੋਵੇ। ਤੂੰ ਫੇਰ ਮੇਰੀ ਗੱਲ ਮੰਨ ਕੇ ਤੇ ਫੇਰ ਦੱਸ ਪਾਉਣ ਡਈ ਆਂ। ਹਾਂ। ਨਹੀਂ, ਕੋਈ ਨਹੀਂ, ਪਿੰਦਰ ਮੰਨਿਆ ਵਾ, ਪਿੰਦਰ ਨੇ ਹੁਣ ਕਿੱਥੇ ਜਾਣਾ ਵਾ? ਆਹੋ, ਅੱਗੇ ਉਹਦੇ ਸਿਰ ਤੇ ਇਸ਼ਕ ਦਾ ਭੂਤ ਸਵਾਰ ਹੋਇਆ ਸੀਗਾ, ਲੱਥ ਗਿਆ ਹੁਣ ਖੱਤੇ ਦਾ। ਹਾਂ, ਸਾਨੂੰ ਵੀ ਔਂਤਰਾ ਮੁਸ਼ਕਲ ਵਿੱਚ ਪਾ ਛੱਡਿਆ। ਕਿਤੇ ਉਦੋਂ ਤੇਰੀ ਗੱਲ ਮੰਨ ਕੇ ਉਦੋਂ ਦਾ ਕਿਤੇ ਗਿਆ ਹੁੰਦਾ ਨਾ, ਅੱਜ ਸਾਡੇ ਵਾਰੇ ਨਿਆਰੇ ਹੋ ਜਾਣੇ ਸੀਗੇ। ਹੋਰ ਅੱਜ ਹੋਰ ਕੱਲ ਹੋਰ, ਕਿਤੇ ਮਾਰ ਪਿੰਡ ਵਿੱਚ ਟੌਰ ਹੋਣਾ ਸੀ ਸਾਡਾ। ਸਹੀ ਗੱਲ ਵਾ, ਜਲੂਸ ਨਿਕਲ ਗਿਆ ਈ ਓ। ਚੱਲ ਕੋਈ ਗੱਲ ਨਹੀਂ, ਅਜੇ ਡੁੱਲੇ ਬੇਰਾਂ ਦਾ ਕੀ ਵਿਗੜਿਆ ਵਾ। ਹਾਂ, ਇੱਕ ਗੱਲ ਹੀ ਉਹ ਕੁੜੀ ਵਾਲਿਆਂ ਨੂੰ ਦੱਸੀ ਨਾ ਵੀ ਜਾਂ ਇਹੋ ਜਿਹੀ ਕੋਈ ਗੱਲਬਾਤ ਹੋਈ ਸੀ ਪਹਿਲਾਂ। ਆਹੋ, ਇਹ ਬਾਹਰ ਰਹਿੰਦੇ, ਇਹਨਾਂ ਨੂੰ ਕੀ ਪਤਾ ਕੀ ਇੱਥੇ ਬਣਿਆ ਤੇ ਕੀ ਨਹੀਂ ਬਣਿਆ। ਹਾਂ, ਆਪਣੇ ਹਿਸਾਬ ਨਾਲ ਗੱਲਬਾਤ ਕਰ ਲਾ ਸਾਰੀ। ਅੱਛਾ, ਚੱਲ ਪਾ ਦੇ ਫਿਰ ਫੋਟੋ। ਆਹ ਪਾ ਦੇ, ਪਾ ਦੇ, ਮੈਂ ਵਿਖਾਲ ਦਿੰਦੀ ਮੁੰਡੇ ਨੂੰ ਹੁਣੇ। ਹਾਂ, ਹੁਣ ਨਾ ਗੱਲ ਪੱਕੀ ਓ ਚੰਗਾ, ਹੁਣ ਪੈਰਾਂ ਤੇ ਰਹੀਂ। ਉਹ ਨਹੀਂ ਨਹੀਂ ਸ਼ਦੈਣੇ, ਹੁਣ ਉਹ ਗੱਲ ਬਾਰ-ਬਾਰ ਜਤਾਈ ਜਾਨੀ ਆ। ਨਹੀਂ, ਹੁਣ ਨਹੀਂ ਓਦਾਂ ਹੁੰਦਾ। ਹੁਣ ਤੇ ਆਪਣੇ ਮੂੰਹੋਂ ਕਹਿਣ ਡਿਆ ਸੀਗਾ ਵੀ ਕਹਿ ਮਾਸੀ ਨੂੰ। ਹਾਂ, ਚੱਲ ਠੀਕ ਆ, ਠੀਕ ਆ, ਠੀਕ ਆ। ਆਹੋ, ਤੂੰ ਵੀ ਵਿਖਾਲ ਦੇ ਪਿੰਦਰ ਦੀਆਂ ਫੋਟੋਆਂ ਤਾਂ ਹੈ ਹੀ ਆ ਤੇਰੇ ਕੋਲ। ਵਿਖਾਲਤੀ ਆ? ਲੈ, ਤੂੰ ਤਾਂ ਬੜੀ ਤੇਜ਼ ਵਾਂ। ਚੱਲ ਠੀਕ ਆ, ਕੋਈ ਨਹੀਂ, ਮੈਂ ਵਿਖਾਲ ਦਿੰਨੀ ਆਂ। ਚੰਗਾ ਚੰਗਾ, ਸਤਿ ਸ਼੍ਰੀ ਅਕਾਲ। ਮੈਂ ਤੇ ਵੇਖਾਂ ਫੋਟੋ ਕਿੱਦਾਂ ਦੀ ਆਈ ਹੈ। ਲੈ, ਕਿੱਡੀ ਸੋਹਣੀ ਕੁੜੀ ਆ, ਹੈ ਹੱਥ ਨਾ ਆਇਆ ਮੈਲੀ ਹੋਣ ਡਈ ਆ। ਇਹਨੂੰ ਹੋਰ ਕੀ ਚਾਹੀਦਾ ਵਾ? ਵਿਖਾਲ ਕੇ ਆਉਣੀ ਇਹਨੂੰ ਮੈਂ।
ਇਹ ਕਿਹਦਾ ਨੰਬਰ ਹੈ? ਹੈਲੋ, ਹੈਲੋ, ਹਾਂਜੀ, ਮੈਂ ਹੋਈ ਹਾਂ। ਮਨਜਿੰਦਰ ਸਿੰਘ ਡੈਡੀ ਮੇਰੇ। ਤੁਸੀਂ ਕੌਣ? ਇੱਕੋ ਮਿੰਟ, ਮੈਂ ਕਰਵਾਉਣਾ ਵਾ। ਠੀਕ।
ਆ ਮੁੰਡਾ ਪਤਾ ਨਹੀਂ ਕਿੱਥੇ ਚੱਲ ਗਿਆ ਈ ਉਹ। ਇਹਨਾਂ ਨਹੀਂ ਵੀ ਕਿ ਮੱਝ ਹੀ ਉੱਤੇ ਬੰਨ੍ਹਦਾ ਖੁਰਲੀ ਤੇ। ਪਤਾ ਨਹੀਂ ਕੀ ਹੋ ਗਿਆ ਜਨਤਾ ਨੂੰ ਇਹੋ ਜੀ।
ਡੈਡੀ, ਆਹ ਕਰਿਓ ਹਾਂ ਗੱਲ ਭਲਾ, ਵੇਖਿਓ ਕੌਣ ਹੈ।
ਕਿਹਦਾ?
ਆ ਕਰੋ ਤੇ ਸਹੀ, ਦੱਸਿਓ ਮੈਨੂੰ, ਮੈਂ ਮੰਮੀ ਲਾਗੇ ਬੈਠਾ।
ਹੈਲੋ।
ਤੇਰੇ ਵੱਲ ਹੀ ਚੱਲੀ ਸੀਗੀ, ਇੱਧਰ ਆ, ਮੇਰੀ ਗੱਲ ਸੁਣ।
ਦੱਸੋ, ਬੜੇ ਖੁਸ਼ ਜੇ।
ਖੁਸ਼ੀ ਵਾਲੀ ਗੱਲ ਵਾ ਪੁੱਤ, ਆ ਵੇਖ, ਤੇਰੀ ਮਾਸੀ ਨੇ ਕੁੜੀ ਲੱਭੀ ਓ। ਆ ਵੇਖ, ਸੋਹਣੀ ਆ ਨਾ?
ਨਹੀਂ ਮੰਮੀ, ਕੁੜੀ ਤੇ ਸੋਹਣੀ ਹੈ।
ਵੇਖ ਕਿੱਡੀ ਸੋਹਣੀ ਆ, ਤੇ ਹੁਣ ਨਾ ਨਾ ਕਰੀਂ, ਠੀਕ ਵਾ ਨਾ?
ਉਹ ਨਾ ਕਿਹੜੀ ਗੱਲੋਂ ਕਰਨੀ ਹੈ?
ਅੱਗੇ ਬੜਾ ਘਾਟਾ ਖਾਧਾ ਈ ਉਹ।
ਹੈ ਬਾਹਰ ਹੀ ਹੈ?
ਬਾਹਰ ਵਾ, ਅਮਰੀਕਾ ਸੈੱਟ ਵਾ ਇਹ ਵੀ ਕੁੜੀ, ਸਿਟੀਜ਼ਨ ਹੀ ਉਹ, ਤੇ ਜਿਹੜੀ ਅਗਲੀ ਸੀ ਉਹ ਵੀ ਸਿਟੀਜ਼ਨ ਸੀਗੀ। ਜੇ ਕਿਤੇ ਉਦੋਂ ਤੂੰ ਨਖੱਤਿਆ ਮੰਨੀ ਹੁੰਦੀ ਨਾ, ਤੇ ਇਸ ਵੇਲੇ ਤੂੰ ਵੀ ਸਿਟੀਜ਼ਨ ਹੋ ਜਾਣਾ ਸੀਗਾ, ਤੇ ਆਪਾਂ ਵੀ ਕਿਤੇ ਜਹਾਜ਼ ਦਾ ਹੂਟਾ ਲੈ ਲੈਣਾ ਸੀਗਾ। ਪਵਾੜੇ ਪਾਉਣੇ ਆ, ਸਿਆਪੇ ਹੀ ਪਾ ਤੇ ਤੂੰ ਤੇ।
ਇੱਕ ਬੰਨੇ ਖੁਸ਼ੀ ਵਾਲੀ ਗੱਲ ਦੱਸ ਲਈਏ, ਨਾਲੇ ਫੇਰ ਪਿਛਲੀਆਂ ਗੱਲਾਂ।
ਕੀ ਕਰਾਂ ਵੇ, ਉਹ ਤੇਰਾ ਚੇਤਾ ਭੁੱਲਦਾ ਵਾ, ਪਰ ਆ ਵੇਖ ਹੁਣ ਅੱਗੇ ਬਾਰੇ ਸੋਚੀਏ ਆਪਾਂ, ਪਿਛਲੀਆਂ ਗੱਲਾਂ ਤੇ ਪਾਈਏ ਮਿੱਟੀ, ਠੀਕ ਵਾ ਨਾ?
ਤੁਸੀਂ ਗੱਲ ਚਲਾਓ।
ਉਹ ਗੱਲ ਚੱਲ ਗਈ, ਤੇਰੀ ਤੇ ਫੋਟੋ ਵਿਖਾਲਤੀ ਮਾਸੀ ਤੇਰੀ ਨੇ। ਅੱਛਾ। ਤੇ ਖੁਸ਼ ਵਾ ਕੁੜੀ ਵਾਲੇ, ਪਸੰਦ ਆ ਗਿਆ ਤੂੰ ਉਹਨਾਂ ਨੂੰ।
ਲੈ ਤੇ ਹੋਰ ਕੀ ਚਾਹੀਦਾ ਫਿਰ?
ਤੂੰ ਮੈਨੂੰ ਇਹ ਦੱਸ ਵੀ ਕੁੜੀ ਤੈਨੂੰ ਪਸੰਦ ਵਾ ਨਾ?
ਉਹ ਮੰਮੀ, ਚੰਗੀ ਭਲੀ ਸੋਹਣੀ ਕੁੜੀ ਏ।
ਕਿੱਡੀ ਸੋਹਣੀ ਹੈ, ਹੈ ਕੋਈ ਗੱਲ ਕਰਨ ਵਾਲੀ? ਤੇ ਏਦਾਂ ਕਰੀਏ, ਹੁਣ ਉਹਨਾਂ ਨੂੰ ਨਾ ਟਾਈਮ ਦੇ ਦਈਏ ਵੀ ਆ ਜਾਓ ਤੇ ਲਾਵਾਂ ਕਰਕੇ ਕੋਰਟ ਮੈਰਿਜ ਕਰਕੇ ਤੂੰ ਤੇ ਜਾਣ ਵਾਲਾ ਬਣ ਹੈ ਇੱਥੋਂ।
ਸਹੀ ਗੱਲ ਜੀ।
ਠੀਕ ਆ ਨਾ?
ਆਹੋ।
ਚੱਲ ਸ਼ੁਕਰ ਆ ਮਾਲਕਾ, ਸਾਡੇ ਵੀ ਦਿਨ ਮੋੜ ਤੇ ਤੂੰ ਕਿਤੇ। ਕਿੱਡੀ ਵਧੀਆ ਖਬਰ ਵਾ, ਹੈ ਕਿ ਨਹੀਂ?
ਇਹ ਤਾਂ ਗੱਲ ਹੈ।
ਹਾਂ, ਹੁਣ ਤੇ ਖੁਸ਼ ਆ ਨਾ ਮੇਰਾ ਪੁੱਤ?
ਲੈ ਖੁਸ਼ ਆ, ਖੁਸ਼ ਕਿਉਂ ਨਹੀਂ ਆ?
ਹੁਣ ਨਾ ਨਾਂ ਲਵੀਂ ਤੇ ਕਲੈਣੀ ਜੀ ਦਾ।
ਉਹ ਨਹੀਂ, ਨਹੀਂ।
ਸਿਆਪੇ ਪਾ ਕੇ ਗਈ ਕਈ।
ਛੱਡੋ ਪਰਾਂ।
ਹਾਂ, ਸਾਡੀ ਜ਼ਿੰਦਗੀ ਨਰਕ ਬਣਾ ਗਈ ਆ।
ਉਹਦਾ ਤਾਂ ਨਾਂ ਹੀ ਨਾ ਲਓ ਹੈ ਘਰ ਵਿੱਚ।
ਹੁਣ ਨਹੀਂ ਮੈਂ ਲੈਂਦੀ।
ਆਹੋ।
ਦਫਾ ਕਰ ਪਰੇ ਉਹਨੂੰ। ਹੁਣ ਤਾਂ ਚੰਗਾ ਚੰਗਾ ਸੋਚੀਏ, ਠੀਕ ਆ ਨਾ? ਤੇ ਹੁਣ ਕੱਪੜੇ ਲੀੜੇ ਲੈ ਵਧੀਆ ਵਧੀਆ, ਬਾਹਰ ਜਾਣਾ ਹੁਣ ਤੂੰ ਜਹਾਜ਼ ਤੇ ਬਹਿ ਕੇ।
ਮੰਮੀ, ਉਦਾਂ ਇਹ ਨਹੀਂ ਦੱਸਿਆ ਵੀ ਉਹਨਾਂ ਆਉਣਾ ਕਦੋਂ ਕਾ?
ਲੈ ਦੱਸ, ਤੇਰੀ ਫੋਟੋ ਉਹਨਾਂ ਨੂੰ ਵਿਖਾਈ ਸੀ, ਉਹਨਾਂ ਨੂੰ ਪਸੰਦ ਆ ਗਿਆ ਵਾ। ਤੂੰ ਕਿਹੜਾ ਮਾੜਾ ਮੋਟਾ ਵਾ ਨਖੱਤਿਆ, ਪੁੱਤ ਤੇ ਮੇਰਾ ਹੀ ਆ ਨਾ, ਕਿੰਨਾ ਸੋਹਣਾ ਵਾ। ਮੇਰੀ ਗੱਲ ਸੁਣ, ਹੁਣ ਉਹਨਾਂ ਨੇ ਆਉਣਾ ਵਾ, ਤੇਰੀ ਮਾਸੀ ਨੇ ਵੀ ਨਾਲ ਹੀ ਆਉਣਾ ਵਾ, ਤੇ ਆਪਾਂ ਪਿੰਡ ਵਿੱਚ ਨਹੀਂ ਪਿਸਕ ਨਿਕਲਣ ਦੇਣੀ। ਚੁੱਪ ਕਰਕੇ ਨਾ ਸ਼ਹਿਰ ਹੀ ਜਾ ਕੇ ਕੋਈ ਹੋਟਲ ਬੁੱਕ ਕਰ ਲਾਂਗੇ, ਠੀਕ ਵਾ ਨਾ?
ਸਹੀ ਗੱਲ ਆ।
ਤੇ ਉੱਥੇ ਹੀ ਤੇਰੇ ਲਾਵਾਂ ਫੇਰੇ ਕਰਕੇ, ਉੱਥੇ ਹੀ ਕੋਰਟ ਮੈਰਿਜ ਕਰਾ ਕੇ, ਤੇ ਚਲੋ ਜਿਹੜਾ ਮਹੀਨਾ ਖੰਡ ਘੁੰਮਣਾ ਫਿਰਨਾ ਘੁੰਮ ਫਿਰ ਲਈਂ ਬਾਹਰ ਬਾਹਰ, ਪਿੰਡ 'ਚ ਨਾ ਵੜੀਂ।
ਉਹ ਕਹਿਣ ਲੱਗਾ ਵੀ ਪਿੰਡ ਵੜੀਏ ਹੀ ਨਾ।
ਨਾ, ਨਾ। ਤੇ ਮੇਰੀ ਇੱਕ ਗੱਲ ਹੋਰ ਸੁਣ ਲਾ, ਆ ਜਿਹੜੇ ਮੁੰਡੇ ਮੰਡੇ ਆ ਨਾ, ਇਹਨਾਂ ਦਾ ਖਹਿੜਾ ਛੱਡ ਦੇ। ਤੇ ਆ ਜਿਹੜਾ ਨਸ਼ਾ ਨੁਸ਼ਾ ਕਰਦਾ ਵਾ ਤੂੰ, ਇਹ ਵੀ ਛੱਡ ਦੇ। ਉਹਨਾਂ ਸਾਰਿਆਂ ਨੇ ਆਉਣਾ, ਜੇ ਪਤਾ ਕਰਾ ਲਿਆ ਨਾ, ਤੇਰਾ ਕੋਈ ਪਤਾ ਲੱਗ ਗਿਆ, ਤੇ ਨਖੱਤਿਆ ਸਾਰੀ ਉਮਰ ਇੱਥੇ ਰੋਵੇਂਗਾ ਫਿਰ।
ਉਹ ਨਹੀਂ ਨਹੀਂ ਮੰਮੀ, ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਭਾਵੇਂ ਮੇਰੇ ਕੋਲ ਤੁਸੀਂ ਸਹੁੰ ਖਵਾ ਲਓ, ਮੈਂ ਤਾਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ।
ਚੱਲ ਠੀਕ ਆ।
ਆਹੋ।
ਜੇ ਤੂੰ ਬੰਦਾ ਬਣਿਆ ਰਿਹਾ ਨਾ, ਤੇ ਸਾਰੀ ਜ਼ਿੰਦਗੀ ਬਣ ਜੂ ਤੇਰੀ।
ਉਹਨਾਂ ਨੂੰ ਪਤਾ ਵੀ ਵਿਆਹ ਸੀ ਪਹਿਲਾਂ ਵੀ?
ਉਹ ਨਹੀਂ ਨਹੀਂ, ਇਸ ਗੱਲ ਤੇ ਮਿੱਟੀ ਪਾਤੀ ਆਪਾਂ, ਤਾਂ ਹੀ ਤੇ ਆਪਾਂ ਪਿੰਡ ਨਹੀਂ ਆਉਣ ਦੇਣਾ ਉਹਨਾਂ ਨੂੰ। ਠੀਕ ਵਾ ਨਾ? ਇੱਥੇ ਆਉਣਗੇ ਤੇ ਲੋਕਾਂ ਨੂੰ ਦੱਸਣੋਂ ਘੱਟ ਕਰਨੀ ਆ, ਲੋਕਾਂ ਤੇ ਪੁੱਜ ਪੁੱਜ ਕੇ ਦੱਸਣਾ ਈ ਓ। ਤੇ ਇਹ ਤੋਂ ਇਹੋ ਹੀ ਚੰਗਾ ਕਿ ਚੁੱਪ ਕਰਕੇ ਪਿੰਡੋਂ ਹੀ ਚਲ ਜਾਈਏ ਅਸੀਂ ਨਾ। ਤੇ ਤੇਰਾ ਵਿਆਹ ਕਰਕੇ ਆਪਾਂ ਇੱਧਰ ਨੂੰ ਆ ਜਾਵਾਂਗੇ ਤੇ ਤੂੰ ਉੱਧਰ ਨੂੰ ਚਲ ਜੀਂ।
ਪਿੰਡੋਂ ਜਾਣ ਲਈ ਡੈਡੀ ਮੰਨੂ?
ਮੰਨ ਜਾਣਾ ਵਾ, ਔਲਾਦ ਕਰਕੇ ਸਭ ਕੁਝ ਕਰਨਾ ਪੈਂਦਾ ਵਾ, ਠੀਕ ਆ ਨਾ?
ਇੰਨਾ ਕੁ ਕੰਮ ਫਿਰ ਤੁਸੀਂ ਆਪ ਹੀ ਕਰਿਓ।
ਫਿਕਰ ਨਾ ਕਰ।
ਆਹੋ।
ਇਹ ਮੈਂ ਆਪੇ ਮਨਾ ਲੈਣਾ ਤੇਰੇ ਪਿਓ ਨੂੰ, ਵੇਖੀਂ ਉਹਨੇ ਕਿੰਨਾ ਖੁਸ਼ ਹੋਣਾ ਜਦੋਂ ਮੈਂ ਦੱਸਿਆ।
ਤੇ ਹੋਰ।
ਹੈਂ? ਨਿੱਕੀ ਜਿਹੀ ਗੱਲ ਵਾ ਕਿਤੇ।
ਓਦਾਂ ਮੰਮੀ ਇੱਕ ਗੱਲ ਆ, ਜੇ ਕਿਤੇ ਗੱਲ ਬਣ ਜੇ, ਲੋਕੀ ਤੇ ਪੰਡਾਂ ਰੁਪਈਏ ਚੁੱਕੀ ਫਿਰਨ ਡਏ ਨੇ ਬਾਹਰ ਜਾਣ ਨੂੰ।
ਕੀ ਪੁੱਤ?
ਹਨਾ?
ਹਾਂ, ਕੋਈ ਹਾਲ ਨਹੀਂ ਓ। ਤਾਂ ਵੀ ਵੀਜ਼ੇ ਨਹੀਂ ਓ ਲੱਗਦੇ।
ਸਹੀ ਗੱਲ ਆ।
ਆਹੋ, ਆਹ ਤੇ ਪੱਕਾ ਕੰਮ ਵਾ। ਕੋਈ ਨਹੀਂ।
ਓਦਾਂ ਰਿਸਕ ਵੀ ਏ ਤੇ ਪੈਸੇ ਵੀ ਬੜੇ ਨੇ।
ਪੈਸੇ ਵੀ ਜ਼ਿਆਦਾ ਵਾ।
ਏਦਾਂ ਚੱਲ ਆ ਸਾਡਾ ਹਿਸਾਬ ਨਾਲ ਲਾਟਰੀ ਲੱਗਣ
ਸਾਡਾ ਤੇ ਬਾਬੇ ਨੇ ਬੜਾ ਸੋਹਣਾ ਸਾਰਤਾ।
ਲਾਟਰੀ ਲੱਗ ਜਾਣੀ ਏ।
ਤਿਆਰੀਆਂ।
ਠੀਕ ਆ ਨਾ? ਹਾਂ, ਚੱਲ ਸ਼ੁਕਰ ਆ ਮਾਲਕਾ, ਕਿਤੇ ਸਾਡੇ ਵੀ ਦਿਨ ਚੰਗੇ ਆਉਣਗੇ।
ਡੈਡੀ ਨੂੰ ਦੱਸਿਆ ਕਿ ਨਹੀਂ?
ਆਪਾਂ ਤੇ। ਉਹ ਨਹੀਂ ਨਹੀਂ, ਦੱਸਣੀ ਆ ਡੈਡੀ ਤੇਰੇ ਨੂੰ ਹੁਣ ਮੈਂ।
ਡੈਡੀ ਨਾਲ ਗੱਲ ਕਰਾਉਣ ਡਿਆ, ਪਤਾ ਨਹੀਂ ਕਿਹਦਾ ਫੋਨ ਸੀ। ਪਹਿਲਾਂ ਮੇਰਾ ਨਾਮ ਪੁੱਛਿਆ।
ਅੱਛਾ।
ਫਿਰ ਡੈਡੀ ਦਾ, ਤੇ ਇਹ ਮਨਜਿੰਦਰ ਸਿੰਘ ਨਾਲ ਗੱਲ ਕਰਾਓ।
ਤੇਰੇ ਫੋਨ ਤੇ ਆਇਆ ਸੀ?
ਆਹੋ।
ਚੱਲ ਹੋਣਾ ਕੋਈ ਡੈਡੀ ਦਾ ਵਾਕਬ, ਤੇਰਾ ਨੰਬਰ ਕਿਤੇ ਲੈ ਲਿਆ ਹੋਣਾ ਵਾ।
ਇਹ ਵੀ ਹੋ ਸਕਦਾ ਵਾ।
ਆਹੋ, ਉਹੀ ਤੇ ਮੈਂ ਕਹਿਣ ਡਈ ਆ।
ਬੜੇ ਗੱਲੀਂ ਬਾਤੀਂ ਲੱਗੇ ਜੇ, ਕੀ ਸਲਾਹਾਂ ਕਰੀ ਜਾਣ ਡੇ?
ਤੁਹਾਡੇ ਨਾਲ ਵੀ ਸਲਾਹ ਕਰਨੀ ਆ।
ਕਾਹਦੀ?
ਬੜੀ ਵਧੀਆ ਗੱਲ ਜੇ। ਮੇਰੀ ਭੈਣ ਨੇ ਨਾ ਫੇਰ ਦੱਸ ਪਾਤੀ ਅਮਰੀਕਾ ਦੀ ਕੁੜੀ ਦੀ।
ਅੱਛਾ।
ਸਿਟੀਜ਼ਨ ਵਾ ਕੁੜੀ ਉੱਥੇ।
ਠੀਕ ਆ, ਠੀਕ ਆ।
ਫੋਟੋ ਵੀ ਘੱਲਤੀ ਆ ਤੇ ਮੁੰਡੇ ਨੂੰ ਕੁੜੀ ਪਸੰਦ ਆ ਗਈ ਆ। ਤੇ ਉਹਨਾਂ ਨੂੰ ਸਾਡਾ ਮੁੰਡਾ ਪਸੰਦ ਆ ਗਿਆ ਵਾ।
ਠੀਕ ਆ।
ਮੈਂ ਤਾਂ ਉਹਨੂੰ ਕਿਹਾ ਕਿ ਹੁਣ ਲੇਟ ਕਾਹਨੂੰ ਕਰਨਾ ਵਾ, ਛੇਤੀ ਛੇਤੀ ਆਓ। ਕਹਿੰਦੀ ਮੈਂ ਵੀ ਨਾਲ ਆਉਂਗੀ। ਤੇ ਆਪਾਂ ਪਿੰਡ 'ਚ ਨਹੀਂ ਰਹਿਣਾ ਹੁਣ। ਮੈਂ ਮੁੰਡੇ ਨਾਲ ਸਲਾਹ ਕੇ ਕਰਨ ਡਈ ਸੀ, ਕਿਉਂ ਪੁੱਤ?
ਆਹੋ।
ਤੇ ਸਾਡਾ ਇਰਾਦਾ ਵਾ ਵੀ ਅਸੀਂ ਬਾਹਰ ਹੀ ਕਿਤੇ ਲੈ ਲਈਏ ਕਮਰੇ ਕੁਮਰੇ, ਤੇ ਉੱਥੇ ਕਿਤੇ ਹੋਟਲ 'ਚ ਨਾ ਇਹਦਾ ਵਿਆਹ ਵਿਊ ਕਰਕੇ ਸਾਰੇ ਕੰਮ ਨਿਬੇੜ ਕੇ ਤੇ ਫੇਰ ਪਿੰਡ ਵੜਾਂਗੇ ਹੁਣ।
ਆਹ ਵੇਖੋ ਡੈਡੀ, ਫੋਟੋ।
ਆਹ ਵੇਖ।
ਕੁੜੀ ਚੰਗੀ ਆ।
ਹੀਰੇ ਵਰਗੀ ਕੁੜੀ ਆ।
ਮੇਰੀ ਗੱਲ ਸੁਣੋ।
ਹਾਂ।
ਉਹ ਤੇ ਗੱਲ ਹੈਗੀ ਆ, ਉਧਰ ਕੋਰਟ ਚੋਂ ਵੀ ਆ ਗਿਆ ਵਾ ਫੋਨ।
ਹਾਏ ਹਾਏ।
ਕੋਰਟ ਚੋਂ?
ਠੀਕ, ਆਹੋ।
ਕਿਹੜਾ ਕੋਰਟ ਚੋਂ ਫੋਨ ਆ ਗਿਆ?
ਹੈਂ?
ਕਿਹੜੀ ਗੱਲ ਦਾ?
ਉਹਨਾਂ ਨੇ ਦਿੱਤੀ ਰਿਪੋਰਟ ਉੱਥੇ ਤੇ ਥਾਣੇ ਵਾਲਿਆਂ ਘੱਲਾਤਾ ਉਹਨਾਂ ਨੂੰ ਕੋਰਟ 'ਚ ਵੀ ਤੁਹਾਡੀ ਗੱਲ ਇੱਥੇ ਨਹੀਂ ਗੀ ਨਿਬੜਨੀ, ਠੀਕ ਨਹੀਂ?
ਨਹੀਂ, ਉਹ ਤੇ ਇੱਥੇ ਸਾਈਨ ਕਰਕੇ ਗਈ ਆ।
ਸਾਈਨ ਕਰਕੇ ਗਈ ਆ, ਕਾਗਜ਼ ਤੇ ਸਾਡੇ ਕੋਲ ਹੀ ਆ ਮਾੜਾ ਪਤਲਾ, ਪਰ ਉਹਨਾਂ ਨੂੰ ਆਪਣੀ ਕਾਰਵਾਈ ਕਰਨੀ ਕਿ ਨਹੀਂ? ਮਾਂ ਪੁੱਤ ਮੇਰੀ ਗੱਲ ਸੁਣ ਲਓ, ਠੀਕ ਆ? ਅਮਰੀਕਾ ਦਾ ਖਹਿੜਾ ਛੱਡੋ ਤੇ ਹੁਣ ਜੇਲੇ ਜਾਣ ਦੀ ਤਿਆਰੀ ਕਰੋ।
ਨਾ ਕੇਸ ਪਾਇਆ ਕਾਹਦਾ ਏ?
ਮਾਰ ਕੁਟਾਈ ਦਾ। ਤੈਨੂੰ ਮੈਂ ਆਂਹਦਾ ਹੁੰਦਾ ਨਾ, ਨਾ ਕਰੋ, ਨਾ ਕਰੋ ਇਸ ਤਰ੍ਹਾਂ।
ਉਹਦੇ ਕੋਲ ਸਬੂਤ ਕੀ ਆ ਵੀ ਅਸੀਂ ਮਾਰ ਕੁਟਾਈ ਕਰਦੇ ਰਹੇ ਆ?
ਇਹ ਸਬੂਤ ਦਾ ਜਾ ਕੇ ਉਹਦੇ ਤਰੀਕੇ ਪਤਾ ਲੱਗਣਾ ਵਾ।
ਐਵੇਂ ਪਤਾ ਲੱਗਣਾ ਵਾ?
ਐਵੇਂ ਪਤਾ ਲੱਗਣਾ ਇੱਥੇ।
ਏਦਾਂ ਤੇ ਜਿਹੜਾ ਮਰਜ਼ੀ ਕੋਈ ਮੂੰਹ ਚੁੱਕ ਕੇ ਸਾਡੇ ਤੇ ਕੇਸ ਪਾ ਦਊਗਾ, ਹੈਂ?
ਪਾ ਦੂ ਕੇਸ।
ਕੋਈ ਉਹਦੇ ਕੋਲ ਹੈਗਾ ਸਬੂਤ ਆ, ਸਬੂਤ ਪੇਸ਼ ਕਰੇ।
ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਜਨਾਨੀ ਦੀ ਸੁਣਵਾਈ ਅੱਜ ਕੱਲ ਕਿਸ ਤਰ੍ਹਾਂ ਵਾ, ਹੈਂ? ਸਾਡੀ ਕਿਹਨੇ ਉੱਥੇ ਮੰਨਣੀ ਆ?
ਕਿਉਂ ਨਹੀਂ ਮੰਨਣੀ? ਜੇ ਉਹ ਜਨਾਨੀ ਤੇ ਮੈਂ ਵੀ ਜਨਾਨੀ ਆ।
ਜਨਾਨੀ ਇੱਥੇ।
ਕਿੱਦਾਂ ਚੱਲੂਗੀ? ਪੁੱਤ ਵੇਖ ਲਾ।
ਕਿੱਡੀਆਂ ਬਿਉਂਤਾਂ ਘਾਂਡੇ ਅਮਰੀਕਾ ਤੇ ਆ ਕੁੜੀ ਆ, ਉਹਦੇ ਹੁਣ ਇੱਥੇ ਜਾਣ ਦੀ ਤਿਆਰੀਆਂ ਕਰੋ।
ਉਹ ਕਿਤੇ ਨਹੀਂ ਜਾਣਾ ਅਸੀਂ, ਠੀਕ ਵਾ ਨਾ?
ਉਹ ਅਸੀਂ ਕੁਝ ਕੀਤਾ ਹੀ ਨਹੀਂ ਜਦੋਂ।
ਆਹੋ।
ਉਹ ਮਾੜਾ ਮੋਟਾ ਕੁੱਟਿਆ ਉਹਨੂੰ।
ਮੇਰੀ ਗੱਲ ਸੁਣ ਓਏ, ਸਭ ਕੁਝ ਮੇਰੇ ਹੁੰਦਿਆਂ ਹੁੰਦਾ ਰਿਹਾ ਸਭ ਕੁਝ। ਤੂੰ ਮੇਰੇ ਸਾਹਮਣੇ ਮੁੱਕਰ ਗਿਆ ਵਾ, ਇਹੋ ਜਿਹੀਆਂ ਸਫਾਈਆਂ ਜੇ ਕੋ ਉੱਥੇ ਪੇਸ਼ ਕਰੀ ਹੁਣ।
ਤੇ ਤੁਸੀਂ ਹੁਣ ਗਵਾਹੀਆਂ ਦੇਣੀਆਂ ਆਪਣੇ ਪੁੱਤ ਤੇ?
ਆਹੋ। ਓਏ ਹਾਂ, ਗਵਾਹੀ ਦੇਣ ਦੀ ਥੋੜੀ ਮੈਂ ਗੱਲ ਕਰਦਾ, ਦਿਮਾਗ ਤੇਰਾ ਹੀ ਪਤਾ ਨਹੀਂ ਕਿੱਥੇ ਆ। ਆਪਣੇ ਘਰ ਡਿਆ ਗੱਲ ਕਰਨ।
ਯਾਰ ਸਾਡੇ ਤੇ ਕਾਹਦਾ ਹੁਣ ਗੁੱਸਾ ਕੱਢੀ ਜਾਣ ਡੇ ਹੋ?
ਗੁੱਸਾ ਕੱਢੀ ਜਾਣ ਡੇ।
ਚੁੱਪ ਕਰੋ।
ਆਹੋ।
ਹੱਲ ਵੀ ਨਿਕਲ ਜੂਗਾ ਕੋਈ। ਮੈਂ ਕਰਦੀ ਆਂ ਆਪਣੀ ਭੈਣ ਨੂੰ ਫੋਨ।
ਮੰਮੀ, ਤੁਸੀਂ ਏਦਾਂ ਕਰੋ,
ਉਹਨੂੰ ਜਿਹੜਾ ਕਰ ਫੋਨ, ਕਹਿ ਗਿਆ ਕੰਮ ਬਣ ਗਿਆ ਈ ਸਾਡੇ ਤੇ। ਹੁਣ ਕੀ, ਕਿੱਥੇ ਕਿਹੜੇ ਖੂਹ 'ਚ ਪੈਣਾ ਈ ਆ।
ਮਾਸੀ ਨੂੰ ਫੋਨ ਕਰੋ।
ਜਿੰਨੀ ਬੇਇੱਜ਼ਤੀ ਹੈ ਨਾ, ਇਹਨੇ ਕਰਾਈ ਓ, ਤੈਨੂੰ ਮੈਂ ਦੱਸਾਂ ਗੱਲ। ਕਰਦਾ ਕੀ ਵਾਲ ਵੇ ਕਿੱਧਰ ਨੂੰ ਗਏ।
ਹੁਣ ਮੇਰਾ ਮੁੰਡੇ ਦੁਆਲੇ ਨਾ ਹੋਈ ਜਾਓ। ਲੈ ਫੜਾ ਪੁੱਤ ਫੋਨ, ਹੁਣੇ ਫੋਨ ਮਾਸੀ ਨੂੰ ਮੈਂ।
ਆ ਲਓ, ਫੜੋ। ਆ ਲਓ।
ਮੈਂ ਤਾਂ ਨਹੀਂ ਨਾ ਖੱਤਿਆਂ ਦਾ ਥੇਹ ਹੋ ਜੇ, ਕੰਜਰਾਂ ਦਾ ਕਿਤੇ ਢੋਈ ਨਾ ਮਿਲੇ ਉਹਨਾਂ ਨੂੰ। ਤੇ ਖੱਤਿਆਂ ਨੇ ਸਿਆਪਾ ਪਾਤਾ, ਮੇਰੇ ਮੁੰਡੇ ਨੂੰ ਕਿਤੇ ਸੈੱਟ ਹੋਣ ਹੀ ਨਹੀਂ ਦੇਣਾ। ਜੇ ਪਹਿਲਾਂ ਰਿਸ਼ਤਾ ਆਇਆ ਤਾਂ ਕੁਲਹਿਣੀ ਔਂਤਰੀ ਮੇਰੇ ਮੁੰਡੇ ਦੀ ਜ਼ਿੰਦਗੀ 'ਚ ਆ ਗਈ, ਮੇਰੇ ਮੁੰਡੇ ਦੀ ਜ਼ਿੰਦਗੀ ਨਾਸ ਕਰਕੇ ਚਲ ਗਈ।
ਸਾਰਾ ਕਸੂਰ ਡੈਡੀ ਤੁਹਾਡਾ, ਜਦੋਂ ਮੈਂ ਆਖਿਆ ਸੀ ਕਿ ਉਹਦੇ ਕੋਲ ਸਾਈਨ ਕਰਾ ਲੈ, ਇਹਨੂੰ ਮਾਰ ਦਈਏ।
ਉਹਦਾ ਸਿਆਪਾ ਨਿਬੇੜਨਾ ਸੀ ਇੱਥੇ ਹੀ।
ਜੇ ਮਾਰ ਦਿੰਦੇ ਨਾ ਤੇ ਅੱਜ ਤੋਂ 2 ਮਹੀਨੇ ਗੇਤੇ ਅੰਦਰ ਹੋ ਜਾਣਾ ਸੀ।
ਐਵੇਂ ਹੋ ਜਾਣਾ?
ਕਿੱਥੋਂ ਹੋ ਜਾਣਾ ਸੀ?
ਜਦੋਂ ਸਾਡੇ ਕੋਲ ਸਬੂਤ ਹੀ ਕੋਈ ਨਹੀਂ, ਗੱਲ ਹੀ ਬਾਤ ਨਹੀਂ।
ਸਾਰਾ ਕੁਝ ਅਸੀਂ ਕਰਾ ਲਿਆ।
ਲੱਭ ਲੈਂਦੇ, ਦੇਖਦੇ ਵੱਡੇ ਸਿਆਣੇ ਬਣੇ ਫਿਰਦੇ ਆ। ਉਹ ਜਿਹੜਾ ਕੰਮ ਕਰਨਾ ਉਹ ਕਰ। ਉਹ ਆਪਣੀ ਜ਼ਬਾਨ ਚਲਾਉਣਾ।
ਮੰਨਣੀ ਵੀ ਮੈਂ ਉਦੋਂ ਗਲਤ ਕੀਤਾ ਸੀ।
ਉਹ ਚੁੱਪ ਕਰ ਜਾ ਤੂੰ ਵੀ, ਤੇਰੇ ਸਾਰੇ ਸਿਆਪੇ ਤੇਰੇ ਹੋਏ ਆ।
ਐਵੇਂ ਹੋਏ ਸਿਆਪੇ ਘੜੀ ਘੜੀ।
ਚੱਲ ਜੇ ਮੈਂ ਗਲਤੀ ਕਰ ਲਈ, ਮੈਂ ਮੰਨਣ ਤੇ ਡਿਆ ਨਾ।
ਹੁਣ ਗਲਤੀ ਹੋ ਗਈ ਨਾ ਉਹਦੇ ਕੋਲ, ਹੁਣ ਵਾਪਸ ਨਹੀਂ ਗੀ ਆਉਣੀ। ਇਹ ਹੋਵੇ ਨਾ ਖੱਤਿਆਂ ਦਾ, ਬੇੜਾ ਗਰਕ ਉਹਨਾਂ ਦਾ।
ਮੈਂ ਤੇ ਆਖਿਆ ਝੋਨੇ ਦੇ ਪੈਸੇ ਆਉਣਗੇ ਤੇ ਕਿਤੇ ਕੋਈ ਹਾਂਡਾ ਹੁੰਡਾ ਮੋਟਰਸਾਈਕਲ ਨਵਾਂ ਲਵਾਂਗੇ ਫੇਰ।
ਤੁਸੀਂ ਹਾਂਡੇ
ਮੇਰੇ ਹਿਸਾਬ ਨਾਲ ਤੁਸੀਂ ਸਾਈਕਲ ਜੋਗਾ ਵੀ ਮੈਨੂੰ ਰਹਿਣ ਦਿੱਤਾ।
ਲੈ।
ਮੇਰਾ ਤੇ ਜੀ ਕਰਨ ਡਿਆ ਮੁੰਡੇ ਕਰਾਂਗਾ ਚਾਰ ਇਕੱਠੇ ਤੇ ਜਾਵਾਂ ਉਹਨਾਂ ਦੇ ਘਰ।
ਮੇਰੀ ਗੱਲ ਸੁਣ ਲੈ, ਦੁਨੀਆ ਟਿਕਟਾਂ ਦਾ ਭਾਅ ਪੁੱਛਦੀ, ਤੂੰ ਛਿੱਤਰਾਂ ਦਾ ਭਾਅ ਪੁੱਛਣ ਡਿਆ, ਤੇ ਮੈਂ ਮੁੰਡੇ ਲੈ ਕੇ ਉੱਥੇ ਜਾਣਾ ਉੱਥੇ।
ਚੁੱਪ ਕਰੋ ਤੁਸੀਂ।
ਉਹ ਇੰਨੇ ਜੋਗੇ ਨਹੀਂ ਹੈਗੇ ਉਹ।
ਇੰਨੇ ਜੋਗੇ ਨਹੀਂ ਹੈਗੇ।
ਚੁੱਪ ਕਰ, ਤੂੰ ਬਾਹਰ ਬੂਰ ਜਾਣ ਦੀਆਂ ਤਿਆਰੀਆਂ ਕਰ।
ਉਹਦਾ ਤੇਰਾ ਸਾਲਾ ਨਾ ਛੱਡੜਿਆ ਜਾਣਾ, ਵੇਖਿਆ ਉਹਨੇ ਇੱਥੇ ਕਿੱਦਾਂ ਗੱਲਾਂ ਕਰਦਾ ਸੀ ਉਹ। ਮੂੰਹ ਵੱਢਣ ਡਿਆ, ਇਹ ਮੁੰਡੇ ਲੈ ਕੇ ਚੱਲ ਜੂਗਾ, ਲੈ ਕੇ ਚੱਲ ਜੂਗਾ। ਅਗਲੇ ਦੇ ਘਰ ਜਾਣਾ ਵਾ।
ਮੇਰੀ ਵੀ ਸੁਣ ਲਓ ਕੋਈ।
ਮੇਰੀ ਸੁਣ ਲਓ, ਉਹ ਘਰ ਘਰ ਫੋਨ ਕਰ ਉਹਨੂੰ।
ਹੁਣ ਲੜਨ ਦਾ ਕੋਈ ਫਾਇਦਾ ਨਹੀਂਗਾ, ਠੀਕ ਆ ਨਾ? ਹੱਲ ਲੱਭੋ।
ਜਿਹੜੀ ਮੈਂ ਗੱਲ ਆਖਣਾ, ਫੋਨ ਕਰ ਉਹਨੂੰ ਭੈਣ ਆਪਣੀ ਨੂੰ।
ਉਹ ਲੱਗੀ ਆ ਕਰਨ, ਕਰਨ ਦੋਗੇ ਤਾਂ ਵਾ ਨਾ, ਜ਼ੁਬਾਨ ਚਲਾਈ ਜਾਂਦੇ ਜੇ ਦਵਾ ਦਵ।
ਹੁਣ ਚੁੱਪ ਰਹੋ, ਰੌਲਾ ਨਾ ਪਾਈ ਜਾਇਓ ਵਿੱਚ ਹੀ।
ਕਰ ਲੈਣ ਦੋ ਗੱਲ ਹੁਣ ਮੈਨੂੰ। ਹੈਲੋ, ਹਾਂ, ਸਤਿ ਸ਼੍ਰੀ ਅਕਾਲ। ਆਹੋ ਆਹੋ, ਵਿਖਾਲੀ ਫੋਟੋ। ਕੁੜੀ ਤੇ ਪਸੰਦ ਵਾ ਮੁੰਡੇ ਨੂੰ। ਇੱਕ ਜੱਬ ਹੋਰ ਪੈ ਗਿਆ ਅੜੀਏ। ਨੀ ਉਹ ਜਿਹੜੀ ਸਗਾਤ ਅੰਤਰੀ ਇੱਥੋਂ ਗਈ ਆ। ਆਹੋ, ਉਹਨਾਂ ਨੇ ਜਾ ਕੇ ਕੇਸ ਕਰਤਾ ਸਾਡੇ ਤਿੰਨਾਂ ਤੇ। ਨੀ ਮਾਰ ਕਟਾਈ ਦਾ। ਆਹੋ, ਏਦਾਂ ਕਰ, ਫੋਨ ਕਰ ਆਪਣੇ ਦੇਰ ਨੂੰ, ਉਹਨੂੰ ਕਹਿ ਵੀ ਇਹਦਾ ਹੱਲ ਲੱਭ ਹੁਣ ਹੱਲ, ਜਿੱਦਾਂ ਅੱਗੇ ਹੱਲ ਦੱਸਿਆ ਸੀ ਨਾ, ਏਦਾਂ ਹੀ ਹੱਲ ਦੱਸ ਸਾਨੂੰ ਕੋਈ। ਹਾਂ, ਬਾਕੀ ਸਾਡੇ ਵੱਲੋਂ ਸਾਰੇ ਕੰਮ ਰੈਡੀ ਆ।
ਕਹਿ ਮਾੜਾ ਜਿਹਾ ਲਿਖਿਆ ਵੀ ਹੈਗਾ ਵਾ।
ਚੁੱਪ ਰਹੋ ਹਾਂ।
ਆਹੋ, ਉਹੜਾ ਤੂੰ ਲਿਖਾਇਆ ਹੀ ਹੈਗਾ ਵਾ। ਹਾਂ, ਜਿਹੜਾ ਤੂੰ ਕਿਹਾ ਸੀ ਨਾ ਤੂੰ ਵੀ ਲਿਖਾ ਲਿਓ, ਸਾਈਨ ਕਰਾ ਲਿਓ, ਉਹ ਤਾਂ ਆਪਾਂ ਕਰਾਏ ਆ। ਅੱਛਾ, ਠੀਕ ਵਾ। ਚੱਲ ਕੋਈ ਨਹੀਂ, ਤੂੰ ਨਾ ਉਹਨੂੰ ਫੋਨ ਕਰਕੇ ਚੰਗੀ ਤਰ੍ਹਾਂ ਸਾਰਾ ਕੁਝ ਪੁੱਛ ਲਾ। ਤੇ ਬਾਕੀ ਸਾਡੀ ਤਿਆਰੀ ਆ। ਆਹੋ, ਆ ਜੀਂ ਫਿਰ ਤੂੰ ਨਾਲ ਹੀ। ਹਾਂ, ਚੱਲ ਠੀਕ ਆ, ਮੈਂ ਰੱਖਦੀ ਆ ਫੋਨ। ਚੰਗਾ।
ਨਹੀਂ, ਹੱਸਣ ਕਾਹਲੀ ਡਈ?
ਹੱਸਣਾ ਨਹੀਂ?
ਹੈਂ?
ਮੇਰੇ ਮੁੰਡੇ ਦਾ ਵਿਆਹ ਹੋਣਾ ਤਾਂ ਹੱਸਾਂ ਨਾ?
ਤੇਰੇ ਵਿਆਹ ਵਾ, ਪਹਿਲੋਂ ਆਹ ਚੜ੍ਹਾ ਕਰ ਜਿਹੜਾ ਇੱਥੇ ਕੰਮ ਆਰੰਭਿਆ ਵਾ।
ਹੋ ਜਾਣਾ ਸਾਰਾ ਕੁਛ।
ਵਿਆਹ ਕਰ ਲੈ ਚੜ੍ਹਾ।
ਉਹ ਆਂਹਦੀ ਤੂੰ ਫਿਕਰ ਨਾ ਕਰ, ਮੈਂ ਹੁਣੇ ਪੁੱਛ ਲੈਨੀ ਆ।
ਪੁੱਛ ਲੈਨੀ ਆ।
ਕੋਈ ਨਹੀਂ ਪੁੱਤ, ਘਬਰਾਵੀਂ ਨਾ ਤੂੰ, ਚੰਗਾ? ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ।
ਇਹੋ ਗੱਲਾਂ ਤੇਰੀਆਂ ਨੇ ਮਾਰਿਆ ਅੱਗੇ ਤੇਰੇ ਮੈਂ ਘਬਰਾਵੀਂ ਨਾ, ਘਬਰਾਵੀਂ ਨਾ।
ਪਿਓ ਆ ਨਾ, ਮੈਨੂੰ ਜੀਣ ਹੀ ਨਹੀਂ ਦੇਣਾ।
ਜਾਓ ਯਾਰ, ਤੁਸੀਂ ਬਾਹਰ ਜਾ ਕੇ ਆਪਣਾ ਕੰਮ ਕਰੋ। ਜਾਓ ਪੱਠੇ ਪਾਓ।
ਜਦੋਂ ਬਾਹਾਂ ਵੱਜੀਆਂ ਨਾ ਪੁੱਠੀਆਂ, ਖੜਿਆ ਉਹਨਾਂ ਥਾਣੇ, ਪਤਾ ਫੇਰ ਲੱਗਣਾ ਤੁਹਾਨੂੰ।
ਉਹ ਕਿਤੇ ਨਹੀਂ ਖੜਦੇ।
ਕਰਦੇ ਕੀ ਫਿਰਦੇ ਆ? ਤੇਰਾ ਕਸੂਰ ਆ, ਤੇਰੇ ਮਸਾਂ ਗੱਲ।
ਹਾਂ।
ਬਲਾ ਹੀ ਕਿਤੇ ਆ ਗਈ ਏ ਘਰ ਮੇਰੇ।
ਬੰਦਾ ਵਾ ਨਾ, ਕੋਈ ਸਵਾਦ ਦੀ ਗੱਲ ਕਰਦਾ ਹੀ ਨਹੀਂ ਆ। ਮਸਾਂ ਸਗਨਾਂ ਦੀਆਂ ਗੱਲਾਂ ਕਰਨ ਡਏ ਸੀ ਮਾਂ ਪੁੱਤ ਆਪਾਂ, ਕਿੱਥੋਂ ਕਲੈਣੀ ਖਬਰ ਲਿਆ ਕੇ ਚੁੱਕ ਕੇ ਸਾਨੂੰ ਦੱਸੀ ਆ।
ਫੋਨ ਆਏਗਾ ਨਾ ਹੁਣ ਮਾਸੀ ਦਾ, ਕੋਈ ਪੈਸੇ ਪੂਸੇ ਦੀ ਵੀ ਨਾ ਟੈਨਸ਼ਨ।
ਨਹੀਂ, ਕੋਈ ਗੱਲ ਨਹੀਂ, ਆਪਾਂ ਪੁੱਤ ਹੱਲ ਕਰਾ ਲੈਣਾ, ਹੋਰ? ਤੂੰ ਫਿਕਰ ਨਾ ਕਰ, ਚੰਗਾ? ਤੂੰ ਨਾ ਫਿਕਰ ਕਰੀਂ ਤੇ ਬਾਹਰ ਨਾ ਜਾਵੀਂ ਕਿਤੇ ਵੀ।
ਉਹ ਨਹੀਂ ਨਹੀਂ, ਬਾਹਰ ਮੈਂ ਕਿੱਥੇ ਜਾਣਾ।
ਘਰੇ ਰਿਹਾ ਕਰ ਆਪਣੇ ਹੁਣ।
ਠੀਕ ਆ।
ਲੋਕੀ ਤੇ ਕਈ ਗੱਲਾਂ ਬਣਾਉਂਦੇ ਆ। ਚੱਲ, ਮੈਂ ਵੇਖਾਂ ਭਲਾ ਜਾ ਕੇ ਕਿੱਧਰ ਨੂੰ ਗਿਆ।
ਕੋਈ ਨਹੀਂ। ਇਹ ਨਵਾਂ ਹੀ ਪੰਗਾ ਪੈ ਗਿਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ? ਠੀਕ ਆ, ਠੀਕ ਆ। ਅੱਛਾ, ਸੰਮਣ ਪਹੁੰਚ ਗਏ ਆ? ਠੀਕ ਆ। ਹੁਣ ਇਹ ਫਿਰ ਥਾਣੇ ਵਾਲੇ ਆਪੇ ਕਰਨਗੇ ਗਾੜੀ, ਹੈ ਨਾ, ਜੋ ਵੀ ਕਰਨਾ ਵਾ। ਅੱਛਾ, ਗਵਾਹੀ ਇਹਨਾਂ ਦੀ ਹੁੰਦੀ ਥਾਣੇ ਵਾਲਿਆਂ ਦੀ। ਠੀਕ ਆ, ਠੀਕ ਆ। ਚਲੋ ਕੋਈ ਨਹੀਂ, ਤੁਸੀਂ ਦੱਸ ਦਿਓ ਫਿਰ ਸਾਨੂੰ ਫੋਨ ਕਰਕੇ ਵੀ ਜਿੱਦਣ ਵੀ, ਆਪਾਂ ਫਿਰ ਆ ਜਾਵਾਂਗੇ ਕੋਰਟ 'ਚ, ਜਦੋਂ ਵੀ ਹੋਊਗੀ ਤਰੀਕ। ਠੀਕ ਆ ਜੀ, ਠੀਕ। ਓਕੇ ਭਾਈ, ਸਤਿ ਸ਼੍ਰੀ ਅਕਾਲ। ਮੈਂ ਡੈਡੀ ਨੂੰ ਦੱਸਦਾ ਭਲਾ ਕਿ ਫੋਨ ਆਇਆ ਵਕੀਲ ਦਾ। ਡੈਡੀ ਜੀ।
ਹਾਂ ਪੁੱਤ।
ਕਿੱਧਰ ਚੱਲੇ ਹੋ?
ਚੱਲਿਆ ਤੇ ਮੈਂ ਕਿਤੇ ਵੀ ਨਹੀਂ।
ਹਾਂ।
ਆਹ ਮਿੱਟੀ ਘੱਟਾ ਬੜਾ ਪਿਆ ਸੀ ਤੇ ਮੈਂ ਕਿਹਾ ਚੱਲ ਮਾੜਾ ਕੱਪੜਾ ਮਾਰ ਲੈਣਾ।
ਤੇ ਉਹ ਮੇਰੀ ਗੱਲ ਸੁਣੋ, ਵਕੀਲ ਦਾ ਫੋਨ ਆਇਆ ਸੀਗਾ।
ਹਾਂ।
ਤੇ ਉਹ ਕਹਿਣ ਡਿਆ ਵੀ ਸੰਮਣ ਘਲਾ ਤੇ ਉਹਨਾਂ ਨੂੰ, ਹੋ ਗਿਆ ਵਾ, ਮਤਲਬ ਵੀ ਪਰਚਾ ਹੋ ਗਿਆ ਉਹਨਾਂ ਤੇ।
ਅੱਛਾ।
ਹਾਂਜੀ।
ਚੱਲ ਆਹ ਤਾਂ ਵਧੀਆ ਹੋਇਆ ਫਿਰ।
ਆਹੋ, ਤੇ ਮੈਂ ਕਿਹਾ ਚੱਲ ਵਧੀਆ ਵਾ, ਆਂਹਦਾ ਵੀ ਸੰਮਣ ਭੇਜ ਤਿਆ, ਫੋਨ ਫਾਨ ਕਰਤਾ ਪੁਲਿਸ ਵਾਲਿਆਂ ਨੇ ਉਹਨਾਂ ਨੂੰ। ਹੁਣ ਵੇਖੋ ਕਿੱਦਣ ਜਾਂਦੇ ਆ।
ਕੋਰਟ ਵਾਲੇ ਫਿਰ ਸੱਦ ਲੈਣਗੇ ਕਿ ਇਹਨਾਂ ਨੂੰ?
ਆਹੋ।
ਸੱਦ ਹੀ ਲਿਆ ਉਹਨਾਂ ਨੇ।
ਆਹੋ, ਸੰਮਣ ਭੇਜ ਗਏ, ਹੋ ਹੀ ਗਿਆ ਹੁਣ ਸਾਰੀ ਕਾਰਵਾਈ ਪੁਲਿਸ ਨੇ ਆਪੇ
ਇਹਨਾਂ ਨੂੰ ਬਸ ਉੱਥੇ ਰਗੜੀਏ ਚੰਗੀ ਤਰ੍ਹਾਂ ਜਰਾ ਤਸੱਲੀ ਨਾਲ।
ਆਹੋ, ਉਦਣ ਆਪਾਂ ਗਏ ਹਾਂ ਤੇ ਬੜੇ ਪੈਂਦੇ ਸੀ ਨਾ ਉੱਡ ਉੱਡ ਕੇ, ਇਹਨਾਂ ਨੂੰ ਹੁਣ ਉੱਥੇ ਹੀ ਦੱਸਦੇ ਮਜ਼ਾ।
ਕੋਈ ਗੱਲ, ਇਹਨਾਂ ਨੂੰ ਕਰੋ ਇਕੱਠੇ ਉੱਥੇ, ਹੈਂ?
ਆਹੋ।
ਤੇ ਇਹ ਆ ਵੀ ਚਲੋ ਹਟਣਾ ਤੇ ਜੋ ਹੋਣਾ ਸੀ ਹੋ ਹੀ ਗਿਆ ਵਾ।
ਚਲੋ ਕੋਈ ਗੱਲ ਨਹੀਂ।
ਸਾਡੀ ਤੇ ਪੱਗ ਇਹਨਾਂ ਲਾਹ ਹੀ ਦਿੱਤੀ ਇੱਕ ਵਾਰੀ।
ਆਹੋ ਤੇ
ਪਰ ਰਹੇ ਹੁਣ ਇਹਨਾਂ ਦਾ ਵੀ ਕੱਖ ਨਾ।
ਕੋਈ ਨਹੀਂ, ਹੁਣ ਉਹਨਾਂ ਨੇ ਕਰ ਲੈਣੀ ਤੇ ਆਪਾਂ ਥਾਣੇ ਜਾਣਾ ਕਿਸੇ ਦਿਨ।
ਕੁੜੀ ਦਾ ਜਦੋਂ ਬਿਆਨ ਹੋ ਗਏ ਨਾ ਉੱਥੇ, ਵੀ ਮੇਰੇ ਨਾਲ ਆਹ ਕੁਝ ਕੀਤਾ ਵਾ, ਜੇ ਨਾ ਅੰਦਰ ਜਾਣਗੇ ਤੇ ਗੱਲ ਕਰੀਂ।
ਆਹੋ, ਤੇ ਬਾਕੀ ਉਹ ਥਾਣੇ ਵਾਲਿਆਂ ਦੀ ਗਵਾਹੀ ਹੁੰਦੀ ਆ ਵਿੱਚ, ਤੇ ਜੇ ਤੁਹਾਡਾ ਕੋਈ ਹੋਊਗਾ ਤੇ ਗੱਲਬਾਤ ਕਰ ਲਿਓ।
ਉਹ ਕਰ ਲਾਂਗੇ। ਉਦਾਂ ਮੈਨੂੰ ਇੱਕ ਦਿਨ ਮਿਲਿਆ ਵੀ ਸੀ, ਮੈਂ ਗੱਲ ਕੀਤੀ ਸੀ।
ਹਾਂ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜੋ ਹੱਕ ਵਾ ਨਾ, ਮੈਂ ਆਂਹਦਾ ਗਵਾਹੀ ਦੇ ਕੇ ਆਊਂਗਾ।
ਬਸ ਠੀਕ ਆ।
ਨਾਲੇ ਆਂਹਦਾ ਤੁਹਾਡੇ ਨਾਲ ਧੱਕਾ ਹੋਇਆ ਵਾ।
ਆਹੋ।
ਕੋਰਟ ਮੈਰਿਜ ਆਂਹਦਾ ਉਹਨਾਂ ਕੀਤੀ ਆ, ਕੁੜੀ ਨੂੰ ਤੰਗ ਕਰਦੇ ਆ।
ਆਹੋ।
ਤੇ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਕਹਿੰਦਾ ਮੈਂ ਗਵਾਹੀ ਦਊਂਗਾ ਜਾ ਕੇ ਤੁਹਾਡੇ ਹੱਕ 'ਚ।
ਬਸ ਠੀਕ ਆ।
ਜਦੋਂ ਪੁਲਿਸ ਦੀ ਗਵਾਹੀ ਹੋ ਗਈ ਨਾਲ, ਵੇਖੀਂ ਧੱਕੇ ਨਹੀਂ ਲੱਭਣੇ।
ਚੱਲ ਵਧੀਆ ਫਿਰ, ਠੀਕ ਆ।
ਠੀਕ ਆ ਨਾ?
ਆਹੋ।
ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ। ਇਹ ਇੱਥੇ ਲੋਕੀ ਬੜ੍ਹਕਾਂ ਮਾਰਦੇ ਆ, ਜਦੋਂ ਕੋਰਟ 'ਚ ਚੱਲ ਜਾਂਦੇ ਆ ਨਾ, ਹਿੱਲਦੇ ਨਹੀਂ ਉੱਥੇ।
ਆਹੋ, ਫਿਰ ਆਹੋ।
ਹਾਂ, ਜਿੱਦਾਂ ਸੁਸਰੀ ਪਈ ਹੁੰਦੀ, ਏਦਾਂ ਬਹਿ ਜਾਂਦੇ ਆ ਉੱਥੇ ਤੇ ਬੜੇ ਬੜੇ ਚੁੱਪ ਹੋ ਜਾਂਦੇ ਆ ਜਾ ਕੇ।
ਚੱਲ ਕੋਈ ਨਹੀਂ, ਬਾਕੀ ਵੇਹਨੇ ਫਿਰ ਕੀ ਕਰਨਾ।
ਕੋਈ ਗੱਲ ਨਹੀਂ, ਤੁਸੀਂ ਬਸ ਆਪਣੀ ਤਰੀਕ ਨਾ ਮਿਸ ਕਰੋ।
ਆਹੋ।
ਤਰੀਕ ਤੇ ਜਾਈ ਜਾਓ ਇਹਨੂੰ ਨਾਲ ਲੈ ਕੇ। ਤੇ ਕੋਈ ਗੱਲ ਹੀ ਨਹੀਂ, ਸਾਰੇ ਕੰਮ ਹੋ ਜਾਣੇ ਆ।
ਠੀਕ। ਚਲੋ ਠੀਕ ਆ।
ਚੰਗਾ, ਚੰਗਾ।
ਆਹੋ, ਮੈਂ ਚੱਲਿਆ ਮੋਟਰ ਵੱਲ।
ਜਾ, ਜਾ।